ਜਲੰਧਰ ਦੇ ਰਹਿਣ ਵਾਲੇ 23 ਸਾਲਾਂ GURASHMAN ਦੀ ਪਿਛਲੇ ਮਹੀਨੇ ਇੰਗਲੈਂਡ ਦੇ ਵਿੱਚ ਮੌਤ ਹੋ ਜਾਂਦੀ ਹੈ। ਮੌਤ ਕਿਸ ਕਾਰਨ ਤੋਂ ਹੁੰਦੀ ਹੈ, ਤੁਹਾਨੂੰ ਦੱਸ ਦਿਆਂ ਮੈਂ ਇਸ ਮਾਮਲੇ ਦਾ ਜਿਹੜਾ ਪਿਛੋਕੜ ਕਿ 15 ਦਸੰਬਰ ਨੂੰ GURASHMAN ਦਾ ਜਨਮ ਦਿਨ ਸੀ, ਜਿਸ ਤੋਂ ਬਾਅਦ ਉਹ ਜਨਮ ਦਿਨ ਵਾਲੀ ਹੀ ਰਾਤ ਤੋਂ ਜਿਹੜਾ ਕਿ ਲਾਪਤਾ ਰਹਿੰਦਾ ਹੈ। ਘਰਦਿਆਂ ਨੂੰ ਜਿਹੜਾ ਇਹਦੀ ਜਾਣਕਾਰੀ ਮਿਲਦੀ ਹੈ ਇੰਗਲੈਂਡ ਤੋਂ ਤੇ 3-4 ਦਿਨ ਬਾਅਦ ਜਿਹੜਾ ਕਿ ਉਹ ਮੌਤ ਦੀਆਂ ਜਿਹੜੀਆਂ ਕਿ ਗੱਲਾਂ ਆਉਂਦੀਆਂ ਨੇ, ਪਰਿਵਾਰ ਵਾਲੇ ਜਿਹੜੇ ਨੇ ਕਿ ਉਹ ਜਲੰਧਰ ਤੋਂ ਜਾਂਦੇ ਨੇ, ਜਿਸ ਤੋਂ ਬਾਅਦ ਹੁਣ 10 ਤਰੀਕ ਨੂੰ ਮ੍ਰਿਤਕ ਦੇਹ ਨੂੰ ਜਲੰਧਰ 'ਚ ਲਿਆਂਦਾ ਜਾਂਦਾ ਹੈ ਤੇ ਅੱਜ 11 ਤਰੀਕ ਨੂੰ ਜਲੰਧਰ ਦੇ ਮਾਡਲ ਟਾਊਨ ਵਿਖੇ ਅੰਤਿਮ ਸੰਸਕਾਰ ਜਿਹੜਾ ਹੈ ਕਿ ਮੇਰੇ ਮਗਰ ਤੁਸੀਂ ਦੇਖ ਸਕਦੇ ਹੋ ਕਿ ਕੀਤਾ ਜਾ ਰਿਹਾ ਹੈ। ਗੁਰੂ ਸਾਹਿਬ ਦਾ ਪਾਠ ਇਸ ਵੇਲੇ ਚੱਲ ਰਿਹਾ ਹੈ। ਪਰਿਵਾਰ ਵਾਸਤੇ ਬੇਹੱਦ ਇਹ ਔਖੀ ਘੜੀ ਇਸ ਵਕਤ, ਜਿਹੜੀ ਜਵਾਨ ਪੁੱਤ ਇਸ ਦੁਨੀਆ ਤੋਂ ਜਿਹਦਾ ਇਸ ਤਰੀਕੇ ਦੇ ਨਾਲ ਚਲੇ ਜਾਣਾ, ਉਹ ਆਪਣੇ ਆਪ ਦੇ ਵਿੱਚ ਹੀ ਉਹ ਬਹੁਤ ਹੀ ਤੋੜ ਕੇ ਰੱਖ ਦੇਣ ਵਾਲਾ ਹੈ। ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਤੋਂ, ਜਿੱਥੋਂ ਇਸ ਪਰਿਵਾਰ ਨੂੰ ਜਿਹੜਾ ਕਿ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਇਸ ਵੇਲੇ ਪਿਆ ਹੈ। ਵਾਹਿਗੁਰੂ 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 ਦਾ ਜਾਪ ਕੀਤਾ ਜਾ ਰਿਹਾ ਹੈ। ਪਰਿਵਾਰ ਦੇ ਸਦੱਸਿਆਂ ਵੱਲੋਂ ਹੁਣ ਅੰਤਿਮ ਰਸਮਾਂ ਜਿਹੜੀਆਂ ਨੇ ਕਿ ਉਹ ਸੰਸਕਾਰ ਤੋਂ ਪਹਿਲਾਂ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਕਦੇ ਨਾ ਪੂਰਾ ਹੋਣ ਵਾਲਾ ਘਾਟਾ ਇਸ ਪਰਿਵਾਰ ਨੂੰ, ਜਿਸ ਤਰੀਕੇ ਦੇ ਨਾਲ ਇਹ ਘਟਨਾ ਘਟੀ ਹੈ, ਉਹ ਆਪਣੇ ਆਪ ਦੇ ਵਿੱਚ ਹੀ ਇੱਕ ਝੰਜੋੜ ਕੇ ਰੱਖ ਦੇਣ ਵਾਲੀ ਹੈ। ਹਾਲਾਂਕਿ ਇਸ ਪਰਿਵਾਰ ਨੂੰ ਕਦੇ ਵੀ ਇਸ ਚੀਜ਼ ਦਾ ਉਹ ਅੰਦਾਜ਼ਾ ਨਹੀਂ ਸੀ ਕਿ ਜਿਸ ਪੁੱਤ ਦੇ ਚੰਗੇ ਭਵਿੱਖ ਲਈ ਉਹਨੂੰ ਵਿਦੇਸ਼ ਪੜ੍ਹਾਈ ਕਰਨ ਲਈ ਘੱਲਿਆ ਕਿ ਉਹ ਇਸ ਤਰੀਕੇ ਦੇ ਨਾਲ ਬੰਦ ਬਕਸੇ 'ਚ ਪੈਕ ਹੋ ਕੇ ਆਏਗਾ। ਕਦੇ ਨਾ ਪੂਰਾ ਹੋਣ ਵਾਲਾ ਜਿਹੜਾ ਉਹ ਘਾਟਾ, ਪਰਿਵਾਰ ਦੇ ਜਿਹੜੇ ਸਦੱਸਿਆ ਨੇ ਬੇਹੱਦ ਭਾਵੁਕ ਨੇ।
ਕਾਰਨ ਕੀ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਵਾਪਰੀ ਹੈ, ਇਹਦੇ ਬਾਰੇ ਹਾਲੇ ਤੱਥ ਸਪਸ਼ਟ ਨਹੀਂ ਹੋ ਪਾਏ ਨੇ। ਪਰ ਜੋ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਕਹਿਰ ਬਣ ਕੇ ਟੁੱਟਿਆ ਵਾ, ਉਹ ਆਪਣੇ ਆਪ ਦੇ ਵਿੱਚ ਹੀ ਬਹੁਤ ਸਾਰੇ ਜਿਹੜੇ ਨੇ ਕਿ ਉਹ ਸਵਾਲ ਖੜੇ ਕਰਦਾ। ਮੇਰੇ ਨਾਲ ਇਸ ਵੇਲੇ ਮੌਜੂਦ ਨੇ। ਇਹ ਕਾਰਨ ਕੀ ਬਣਿਆ, ਕੁਝ ਪਤਾ ਚੱਲਿਆ ਇਹਨਾਂ ਦੀ ਮੌਤ ਦਾ?
ਇੱਕ ਹਾਦਸਾ ਹੋਇਆ ਅਚਾਨਕ। ਉਹ ਆਪਣੇ ਬਰਥਡੇ ਦੀ ਪਾਰਟੀ ਤੋਂ ਬਾਅਦ ਨਾ ਦੋਸਤਾਂ ਦੇ ਨਾਲ ਸੀਗਾ ਅਤੇ ਉੱਥੇ ਅਚਾਨਕ ਹਾਦਸਾ ਹੋਇਆ ਜਿਹਦੇ 'ਚ ਨਹਿਰ ਦੇ ਵਿੱਚ ਡਿੱਗ ਪਿਆ ਉੱਥੇ।
ਹੂੰ ਹੂੰ
ਅਤੇ ਫਿਰ ਉੱਥੋਂ ਦੀ ਪੁਲਿਸ ਨੇ ਆਪਣੇ ਗੋਤਾਖੋਰ ਲਗਾ ਕੇ ਅਤੇ ਉਹਦੀ ਡੈੱਡ ਬੋਡੀ ਨੂੰ ਲੱਭਿਆ।
ਹੂੰ ਇੱਕ ਗੱਲ ਇਹ ਵੀ ਨਿਕਲ ਕੇ ਸਾਹਮਣੇ ਆ ਰਹੀ ਸੀ ਕਿ ਜਦੋਂ ਇਹ ਲਾਸਟ ਲੋਕੇਸ਼ਨ GURASHMAN ਦੀ ਮਿਲੀ ਹੈ ਤੇ ਡੈਬਿਟ ਜਾਂ ਕ੍ਰੈਡਿਟ ਕੋਈ ਕਾਰਡ ਯੂਜ਼ ਕੀਤਾ ਗਿਆ ਇਹਦਾ, ਜਿੱਥੋਂ ਪੁਲਿਸ ਨੂੰ ਅੱਗੇ ਮਿਲੀ ਹੈ, ਲੱਭਦਿਆ ਗਿਆ, ਸਬੂਤ ਮਿਲੇ ਨੇ, ਫਿਰ ਉਸ ਤੋਂ ਬਾਅਦ ਉਹਨੂੰ ਆਇਡੈਂਟੀਫਾਈ ਕੀਤਾ।
ਇਹ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਵੀ ਅਸੀਂ ਉੱਥੇ ਗਏ ਹਾਂ ਜਦੋਂ ਸਾਡੇ ਨਾਲ ਪੁਲਿਸ ਨੇ ਪੂਰਾ ਕੋਆਪਰੇਟ ਕੀਤਾ, ਇਕੱਲੀ ਇਕੱਲੀ ਸਾਨੂੰ CCTV ਦਿਖਾਈ ਹੈ।
ਹੂੰ
ਉਹ ਲਾਸਟ ਮੂਮੈਂਟ ਤੱਕਰ ਬਹੁਤ ਇੰਜੋਏ ਕਰ ਰਿਹਾ ਸੀਗਾ ਆਪਣੇ ਦੋਸਤਾਂ ਦੇ ਨਾਲ ਅਤੇ ਅਚਾਨਕ ਹੀ ਉਹ ਹਾਦਸਾ ਹੋਇਆ ਅਤੇ ਜਿਹਦੇ ਵਿੱਚ ਉਹ ਡਿੱਗ ਗਿਆ ਅਤੇ ਉਹਦੀ ਫਿਰ ਡੈਥ ਹੋ ਗਈ।
ਹੂੰ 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 ਕਾਰਨ ਮਤਲਬ ਕਿ ਹਾਲੇ ਸਪਸ਼ਟ ਨਹੀਂ ਹੋ ਪਾਏ ਕਿ ਕਿਸ ਤਰੀਕੇ ਹਾਦਸਾ ਹੀ ਹੈ।
ਨਹੀਂ, ਇੱਕ ਹਾਦਸਾ ਹੀ ਆ ਉਹ। ਹਾਂ, ਹਾਦਸਾ ਉਹ ਜਿਹੜਾ ਉਹਨਾਂ ਨੇ ਸਪਸ਼ਟ ਦਿਖਾਇਆ, ਸਾਰਾ CCTV ਦਿਖਾਈ ਹੈ ਪਰਿਵਾਰ ਨੂੰ ਅਤੇ ਇੱਕ ਜਿਹੜਾ ਹਾਦਸਾ ਹੋਇਆ ਉਹ 'ਚ ਵੀ ਉਹ 'ਚ ਸਾਫ਼ ਨਜ਼ਰ ਆਉਂਦਾ ਕਿ ਵੀ ਉਹ ਕੋਈ ਉਹਨੂੰ ਕੋਈ ਡਿਪਰੈਸ਼ਨ ਨਹੀਂ, ਕੋਈ ਗੱਲਬਾਤ ਨਹੀਂ।
ਹੂੰ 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 ਹੂੰ
ਸਾਰੇ ਉਹਨਾਂ ਦੇ ਫਰੈਂਡਸ ਦੇ ਨਾਲ ਗੱਲ ਕੀਤੀ ਇਹਨਾਂ ਨੇ, ਇਕੱਲੇ ਇਕੱਲੇ ਪਰਿਵਾਰਕ ਮੈਂਬਰਾਂ ਨੇ।
ਹੂੰ ਹੂੰ
ਕੋਈ ਇਹੋ ਜਿਹੀ ਕੋਈ ਚੀਜ਼ ਨਹੀਂ ਉਹਨਾਂ ਨੂੰ ਲੱਗੀ ਵੀ ਜੇ ਕੋਈ ਕਿਸੇ ਤਰ੍ਹਾਂ ਦਾ ਕੁਛ ਹੋਇਆ।
ਹੂੰ
ਹਾਂਜੀ, ਬਿਲਕੁਲ ਬਿਲਕੁਲ, ਉਹ ਬਿਲਕੁਲ ਕਲੀਅਰ ਹੋ ਰਿਹਾ ਵੀ ਉਹ ਇੱਕ ਹਾਦਸਾ ਜਿਹਦੇ 'ਚੋਂ ਡਿੱਗ ਕੇ ਉਹਦੀ ਡੈਥ ਹੋਈ ਹੈ।
ਸਸਪੀਸ਼ੀਅਸ ਲੱਗਿਆ ਹੋਵੇ ਕਿਸੇ ਵੀ ਤਰੀਕੇ ਨਾਲ। ਹੂੰ ਪਰਿਵਾਰ ਵਾਸਤੇ ਬਹੁਤ ਵੱਡਾ ਘਾਟਾ ਹੈ ਕਿ ਇੱਕ ਪੁੱਤ ਦਾ ਇਸ ਤਰੀਕੇ ਦੇ ਨਾਲ ਚਲੇ ਜਾਣਾ।
ਇਸ ਉਮਰ ਦੇ ਵਿੱਚ ਪੇਰੈਂਟਸ ਨੂੰ ਆਪਣੇ ਬੱਚਿਆਂ ਤੋਂ ਬਹੁਤ ਉਮੀਦਾਂ ਹੁੰਦੀਆਂ ਅਤੇ ਇੱਕਦਮ ਇਹੋ ਜਿਹਾ ਹਾਦਸਾ ਵਾਪਰ ਜਾਣਾ ਕਿਸੇ ਲਈ ਵੀ ਬਹੁਤ ਵੱਡਾ ਦੁਖਦਾਈ ਹੋਏਗਾ।
ਹੂੰ ਕਿਉਂਕਿ ਇਸੇ ਪੁੱਤ ਨੂੰ ਜਿਹੜਾ ਕਿ ਇੱਕ ਫਿਊਚਰ ਬਣਾਉਣ ਲਈ ਵਿਦੇਸ਼ ਘੱਲਿਆ ਸੀ ਬੜੇ ਚਾਵਾਂ ਨਾਲ ਕਿ ਇਸ ਤਰੀਕੇ ਦੇ ਨਾਲ ਡੱਬੇ 'ਚ ਬੰਦ ਹੋ ਕੇ ਆਏਗਾ, ਕਿਸੇ ਨੇ ਸੋਚਿਆ ਹੀ ਨਹੀਂ ਸੀਗਾ।
ਬਿਲਕੁਲ, ਇਹ ਤਾਂ ਹੈ, ਪਰਿਵਾਰ ਸਾਰਾ ਗੁਰਸਿੱਖ ਪਰਿਵਾਰ ਹੈ, ਪਰਮਾਤਮਾ ਨੂੰ ਮੰਨਣ ਵਾਲਾ ਹੈ, ਪਰ ਉਹ ਭਾਣਾ ਜਿਹੜਾ ਪਰਮਾਤਮਾ ਦਾ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ।
ਹੂੰ ਬਿਲਕੁਲ ਬਿਲਕੁਲ ਠੀਕ ਹੈ। ਬਹੁਤ ਬਹੁਤ ਧੰਨਵਾਦ। ਇਹ ਪਰਿਵਾਰ ਤੇ ਜਿਹੜੇ ਨੇ ਕਿ ਕਰੀਬੀ ਸੀਗੇ, ਜਾਣਨ ਵਾਲੇ, ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਸਾਰੇ ਮਾਮਲੇ ਦੀ ਬਣਤਰ ਬਣੀ ਹੈ, ਘਟਨਾ ਬਣੀ ਹੈ, ਉਹ ਆਪਣੇ ਆਪ ਦੇ ਵਿੱਚ ਹੀ ਝੰਜੋੜ ਕੇ ਰੱਖ ਦੇਣ ਵਾਲੀ ਹੈ। ਜਦੋਂ ਹੀ ਇਹ ਖਬਰਾਂ ਜਿਹੜੀਆਂ ਨੇ ਕਿ ਉਹ ਨਸ਼ਰ ਹੋਈਆਂ, ਜਦੋਂ ਇਹ ਸਾਰੀ ਗੱਲ ਸਾਹਮਣੇ ਆਈ ਤੇ ਜਿਸ ਜਿਸ ਵਿਅਕਤੀ ਨੇ ਵੀ ਇਹ ਗੱਲ ਸੁਣੀ ਕਿ ਇੱਕ ਪਰਿਵਾਰ ਦਾ ਜਵਾਨ ਪੁੱਤ ਇਸ ਦੁਨੀਆ ਤੋਂ ਇਸ ਤਰੀਕੇ ਦੇ ਨਾਲ ਚਲਾ ਗਿਆ, ਆਪਣੇ ਆਪ ਦੇ ਵਿੱਚ ਹੀ ਸਾਰਿਆਂ ਦੇ ਵਿੱਚ ਜਿਹੜੇ ਕਿ ਉਹ ਇੱਕ ਗਮੀ ਦਾ ਜਿਹੜਾ ਮਾਹੌਲ ਜਲੰਧਰ ਦੇ ਮਾਡਲ ਟਾਊਨ ਸ਼ਮਸ਼ਾਨ ਘਾਟ ਵਿਖੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਨੇੜਲੇ ਰਿਸ਼ਤੇਦਾਰ ਹੋਣ ਜਾਂ ਦੂਰ ਦੇ ਰਿਸ਼ਤੇਦਾਰ, ਚਾਹੇ ਉਹਦੇ ਨਾਲ ਉਹਦੇ ਦੋਸਤ ਹੋਣ ਜਿਹੜੇ ਕਾਲਜ ਸਕੂਲ 'ਚ ਪੜ੍ਹਦੇ ਰਹੇ ਨੇ, ਹਰੇਕ ਇੱਥੇ ਪਹੁੰਚ ਕੇ ਉਹਨੂੰ ਇੱਕ ਅੰਤਿਮ ਵਿਦਾਈ ਦੇ ਰਹੇ ਨੇ। ਪਰਿਵਾਰਕ ਸਦੱਸਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੇਖ ਸਕਦੇ ਹੋ ਕਿ ਜਿੰਨੇ ਵੀ ਇੱਥੇ ਤੁਸੀਂ ਲੋਕ ਇਸ ਵੇਲੇ ਇਸ ਅੰਤਿਮ ਅਰਦਾਸ ਦੇ ਵਿੱਚ ਇਕੱਠੇ ਹੋਏ ਨੇ, ਹਰੇਕ ਦੀਆਂ ਅੱਖਾਂ ਨਮ ਨੇ, ਚਾਹੇ ਉਹ ਦੋਸਤ ਹੋਵੇ, ਚਾਹੇ ਉਹ ਇਹਨਾਂ ਦਾ ਕੋਈ ਸਾਥੀ ਹੋਵੇ, ਹਰੇਕ ਦੀਆਂ ਜਿਹੜੀਆਂ ਨੇ ਕਿ ਉਹ ਅੱਖਾਂ ਨਮ ਨੇ। ਪਰਿਵਾਰ ਦੇ ਸਦੱਸਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਇੱਕ ਜਵਾਨ ਪੁੱਤ ਦਾ ਘਰ ਦੇ ਵਿੱਚੋਂ ਇਸ ਤਰੀਕੇ ਦੇ ਨਾਲ ਚਲੇ ਜਾਣਾ ਉਹ ਆਪਣੇ ਆਪ ਦੇ ਵਿੱਚ ਹੀ ਬਹੁਤ ਦੁਖਦਾਈ ਹੈ। ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਰਿਵਾਰ ਦੇ ਬਜ਼ੁਰਗਾਂ ਨੂੰ ਜਿਹੜਾ ਕਿ ਉਹ ਦੂਰ ਰੱਖਿਆ ਜਾ ਰਿਹਾ ਹੈ, ਕਿਉਂਕਿ ਜਦੋਂ ਦੀ ਹੀ GURASHMAN ਦੀ ਮ੍ਰਿਤਕ ਦੇਹ ਜਲੰਧਰ ਲਿਆਂਦੀ ਗਈ, ਉਸ ਤੋਂ ਬਾਅਦ ਹੀ ਘਰਦਿਆਂ ਦਾ ਜਿਹੜਾ ਕਿ ਉਹ ਰੋ ਰੋ ਕੇ ਬੁਰਾ ਹਾਲ ਸੀਗਾ। ਹਰੇਕ ਉਸ ਵਿਅਕਤੀ ਦੀਆਂ ਅੱਖਾਂ ਨਮ ਨੇ ਜੋ GURASHMAN ਨੂੰ ਜਾਣਦਾ ਸੀ। ਹਾਲਾਂਕਿ ਇਸ ਸਾਰੇ ਮਾਮਲੇ ਨੂੰ ਜਿਹੜਾ ਹੈ ਕਿ ਉਹ ਇੱਕ ਘਟਨਾ ਦੇ ਰੂਪ 'ਚ ਹੀ ਦੇਖਿਆ ਜਾ ਸਕਦਾ, ਪਰ ਜਦੋਂ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਸ਼ੁਰੂ ਹੋਈ ਸੀਗੀ ਉਦੋਂ ਕਿਆਸ ਬਹੁਤ ਲਗਾਏ ਜਾ ਰਹੇ ਸੀਗੇ ਕਿ GURASHMAN ਦੇ ਨਾਲ ਕੋਈ ਮਾੜੀ ਘਟਨਾ ਹੋਈ ਹੈ, ਉੱਥੇ ਕਿਸੇ ਨੇ ਉਹਨੂੰ ਕਿਡਨੈਪ ਕਰ ਲਿਆ ਵਾ ਜਾਂ ਕਈ ਕਾਰਨ ਹੁੰਦੇ ਜਿਹੜੇ ਕਿ ਉਹ ਦੱਸੇ ਜਾ ਰਹੇ ਸੀ। ਪਰ ਪਰਿਵਾਰਕ ਸਦੱਸਿਆਂ ਵੱਲੋਂ ਜਦੋਂ ਇਹ ਗੱਲ ਆਖੀ ਗਈ, ਉੱਥੇ ਜਾ ਕੇ ਸਾਰੇ ਮਾਮਲੇ ਦੀ ਜਾਂਚ ਕੀਤੀ ਗਈ ਤੇ ਪੁਲਿਸ ਨੇ ਵੀ ਉੱਥੇ ਦੇ ਜਿਹੜੇ ਤੱਥ ਦਿਖਾਏ ਨੇ, CCTV 'ਚ ਫੋਟੋਆਂ ਆਈਆਂ ਨੇ। ਹਾਲਾਂਕਿ ਅਸਲ ਜਿਹੜੀ ਜੋ ਵਜ੍ਹਾ ਰਹੀ, ਜੋ ਪੁਲਿਸ ਦੇ ਨਾਲ ਪਰਿਵਾਰ ਦੀ ਗੱਲਬਾਤ ਹੋਈ ਹੈ, ਉਹਦੇ 'ਤੇ ਹਾਲੇ ਪਰਿਵਾਰ ਵੱਲੋਂ ਕਿਸੇ ਵੀ ਤਰੀਕੇ ਦੇ ਨਾਲ ਗੱਲ ਨਹੀਂ ਆਖੀ ਗਈ। ਪਰ ਇਹ ਗੱਲ ਜ਼ਰੂਰ ਦੱਸੀ ਜਾ ਰਹੀ ਹੈ ਕਿ ਇਹ ਇੱਕ ਘਟਨਾ ਹੀ ਹੈ ਕਿ GURASHMAN ਉੱਥੇ ਦੀ ਕੋਈ ਨਦੀ ਦੇ ਜਿਹੜਾ ਕਿ ਕੋਲ ਜਾਂਦਾ, ਨਹਿਰ ਦੇ ਕੰਢੇ ਜਾਂਦਾ ਅਤੇ ਉਹਦਾ ਪੈਰ ਫਿਸਲ ਜਾਂਦਾ ਅਤੇ ਉਹ ਜਿਹੜਾ ਕਿ ਨਹਿਰ 'ਚ ਗਿਰ ਜਾਂਦਾ, ਜਿਸ ਤੋਂ ਬਾਅਦ ਜੱਦੋ ਜਹਿਦ ਲੰਮੇ ਸਮੇਂ ਤੱਕ ਕਰਨ ਤੋਂ ਬਾਅਦ ਉਹਦੀ ਮ੍ਰਿਤਕ ਦੇਹ ਪਰਿਵਾਰ ਦੇ ਸਦੱਸਿਆਂ ਨੂੰ ਮਿਲਦੀ ਹੈ। ਪਿਤਾ ਜਾਂਦੇ ਨੇ ਇੱਥੋਂ, ਹੋਰ ਰਿਸ਼ਤੇਦਾਰ ਜਲੰਧਰੋਂ ਹੀ ਇੰਗਲੈਂਡ ਲਈ ਰਵਾਨਾ ਹੁੰਦੇ ਨੇ। ਜਦੋਂ ਇਸ ਸਾਰੇ ਮਾਮਲੇ ਜਾਂਚ ਕੀਤੀ ਜਾਂਦੀ ਹੈ ਤੇ 10 ਤਰੀਕ ਨੂੰ ਜਿਹੜਾ ਉਹ GURASHMAN ਦੀ ਮ੍ਰਿਤਕ ਦੇਹ ਨੂੰ ਜਲੰਧਰ ਗ੍ਰਹਿ ਸਥਾਨ ਵਿਖੇ ਲਿਆਇਆ ਜਾਂਦਾ ਹੈ ਤੇ ਅਗਲੇ ਦਿਨ ਅੱਜ 11 ਜਨਵਰੀ ਸਵੇਰੇ 11 ਵਜੇ ਮਾਡਲ ਟਾਊਨ ਦੇ ਸ਼ਿਵਪੁਰੀ ਸ਼ਮਸ਼ਾਨ ਘਾਟ ਵਿਖੇ ਅੰਤਿਮ ਸੰਸਕਾਰ ਜਿਹੜਾ ਕਿ ਉਹ ਕੀਤਾ ਜਾ ਰਿਹਾ। ਤਸਵੀਰਾਂ ਇਸ ਲਈ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਦੇ ਨਾ ਪੂਰਾ ਹੋਣ ਵਾਲਾ ਘਾਟਾ ਇਸ ਪਰਿਵਾਰ ਨੂੰ।
ਆਪੇ ਭੇਜੇ ਆਪੇ ਸੱਦੇ, ਰਚਨਾ ਰਚ ਰਚ ਦਿੱਤੇ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਭਗਵਤੀ
ਅੰਤਿਮ ਅਰਦਾਸ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਵਾਰ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਿਓ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰੋ ਸ੍ਰੀ ਰਾਏ ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਸਭ ਰਾਮ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਜੀ ਸਾਹਿਬ ਤਾਹਿ ਸਭ ਤੈਨੂੰ ਹੋਈ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਕਰਦਾ ਧਿਆਨ ਕਰ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਹਨਾਂ ਨਾਮ ਜਪਿਆ ਵੰਡ ਕੇ ਛਕਿਆ, ਕੀਤੀ ਚਾਰੇ ਪੰਜ ਪਰਿਵਾਰ ਦੀ ਕੀਤਾ, ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰ ਬੋਲੋ ਜੀ। ਵਾਹਿਗੁਰੂ। ਜਿਹਨਾਂ ਸਿੰਘਾਂ ਸਿੰਘਣੀਆਂ ਧਰਮ ਸੀ ਦਿੱਤੇ, ਬੰਦ ਬੰਦ ਕਟਾਏ, ਟੂਟੀਆਂ ਲੁਹਾਈਆਂ, ਆਰਿਆਂ ਨਾਲ ਚਰਾਈ ਗਈ, ਚਰਖੜੀਆਂ ਤੇ ਚੜੇ, ਗੋਦੀਆਂ ਦੇਗਾਂ ਵਿੱਚ ਬੈਠੇ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਇਹਨਾਂ ਦੀ ਕਮਾਈ ਦਾ ਧਿਆਨ ਕਰ ਬੋਲੋ ਜੀ। ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰ ਬੋਲੋ ਜੀ। ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਅਰਦਾਸ ਹੈ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਏਤਾਵੰਤਾ ਸੰਤਾ ਸਰਬ ਸੁਖ। ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰੱਖਿਆ ਨਿਵਾਸ ਦੇਗ ਤੇਗ ਫਤਿਹ। ਗੁਰਗੱਦੀ ਪੈਜ ਪੰਥ ਕੀ ਜੀ ਸ੍ਰੀ ਸਾਹਿਬ ਜੀ ਕਹਾ ਕੇ ਖਾਲਸਾ ਜੀ ਕੀ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਬਖਸ਼ਣ ਕੇ ਨਾਮ ਚਰਨ ਦਾਨ ਕਰਨੀ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਵਸ ਵਸ ਕੇ ਰਾਖਿਆ ਅਕਾਲ ਪੁਰਖ ਵਾਹਿਗੁਰੂ ਸਦਾ ਸਹਾਈ ਦਾਤਾਰ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਹਨਾਂ ਤੋਂ ਪਾਪਾਂ ਨੂੰ ਤੋੜਿਆ, ਖੁੱਲੇ ਦਰਸ਼ਨ ਦੀਦਾਰ ਸੇਵਾ ਕਮਾਲ ਦਾ ਦਾਨ ਖਾਲਸਾ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਦੋਸ਼ੀਆਂ ਦੀ ਏਕਤਾ ਦੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਆਪ ਦੇ ਚਰਨਾਂ 'ਚ ਤੁਹਾਡੇ ਦਰ ਕਰਦੇ ਬੇਚਾਂਸੇ ਪਿਆਰੇ ਬੱਚੇ ਕਾਕਾ ਗੁਰੂ ਸਾਹਿਬ ਤੁਹਾਡੇ ਜਿੰਨੇ ਵੀ ਸਵਾਸਾਂ ਦੀ ਪੂੰਜੀ ਦੇ ਕੇ ਸੰਸਾਰ ਵਿੱਚ ਭੇਜਿਆ ਤੇ ਸੱਚੇ ਪਾਤਸ਼ਾਹ ਇਸ ਸੰਸਾਰ ਦੀ ਯਾਤਰਾ ਕਰਦੇ ਨੇ। ਕਿਸੇ ਵੀ ਦੇਸ਼ ਵਿੱਚ ਆਪ ਦੇ ਅੱਖਾਂ ਵਿੱਚ ਵਿਚਾਰ ਜਿਹਾ ਚੀਜ਼ ਲਿਖਿਆ ਤੇ ਹਾਂ ਕਮਾਹੇ ਕੱਲੇ ਆਵੇ ਨਾਨਕਾ ਸੱਦੇ ਵਿੱਚ ਜਾਏ ਜੇ ਨਾਨਕਾ ਕਿਆ ਜਾਣਾ ਕਿਨ ਮਰੇ ਕੈਸਾ ਮਰਨਾ ਹੋਏ, ਜੇਕਰ ਸਾਹਿਬ ਮਨੋਂ ਵਿਸਰੇ ਤਾਂ ਸਾਹਿਬ ਦਾ ਮਰਨਾ। ਸੰਸਾਰਕ ਯਾਤਰਾ ਪੂਰੀ ਕਰਕੇ ਉਹ ਇੱਥੇ ਆਕਾਸ਼ ਚਲਾਣਾ ਕਰਦੇ ਸਨ। ਅੱਜ ਉਹਨਾਂ ਦਾ ਸਰੀਰ ਇੱਥੇ ਪਹੁੰਚਿਆ। ਪੰਜ ਭੂਤਕ ਦੇਹ ਨੂੰ ਅਗਨ ਭੇਟ ਕਰਨ ਵਾਸਤੇ ਪਿਤਾ ਤਿਆਰੀ ਕੀਤੀ ਹੈ। ਕਿਰਪਾ ਕਰੋ ਮਹਾਰਾਜ, ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇ ਦਿਓ। ਸਾਰੇ ਪਰਿਵਾਰ, ਰਿਸ਼ਤੇਦਾਰ, ਸਾਥ ਸੰਗਤ ਸੰਬੰਧੀ ਸਮਾਂ ਸਿਰ ਆਪਣਾ ਮਿਹਰ ਦਾ ਹੱਥ ਰੱਖਣਾ, ਅਕਹਿ ਤੇ ਸਾਹਿਬ ਭਾਣਾ ਮੰਨਣ ਦਾ ਬਲ ਬਖਸ਼ਣਾ, ਤੇਰਾ ਭਾਣਾ ਤੋਹੇ ਜਿਸ ਨੂੰ ਹੋਏ ਦਿਆਲਾ ਦਇਆ ਕਰਨੀ ਸੱਚੇ ਪਾਤਸ਼ਾਹ ਤੂੰ ਧਿਆਨ ਕਰੋ ਦਾਸ ਲੇਖੇ ਕਿਤੇ ਨ ਚੁਕੀਏ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਬੇਨਤੀ ਪ੍ਰਵਾਨ ਕਰਨਾ, ਜੀਵ ਆਤਮਾ ਨੂੰ ਚਰਨਾਂ 'ਚ ਨਿਵਾਸ ਦੇਣਾ, ਅਗਨ ਭੇਟ ਕਰਨ ਦੀ ਆਗਿਆ ਬਖਸ਼ੋ, ਸਭ ਨੂੰ ਭਾਣੇ ਵਿੱਚ ਰਹਿਣ ਦਾ ਬਲ ਬਖਸ਼ੋ, ਗੁਰੂ ਪਿਤਾ ਨਾਲ ਮੇਲ ਕਰੋ, ਜਿਨ੍ਹਾਂ ਨੂੰ ਆਪ ਜੀ ਦਾ ਨਾਮ ਤੇ ਪਿਆਰ ਦੇ ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ।
ਅੰਤਿਮ ਅਰਦਾਸ ਕਰਨ ਤੋਂ ਬਾਅਦ ਹੁਣ ਅਗਨ ਭੇਂਟ ਉਹ ਮ੍ਰਿਤਕ ਦੇਹ ਨੂੰ ਕੀਤਾ ਜਾਏਗਾ। ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜੋ ਇਸ ਪਰਿਵਾਰ ਨੂੰ ਪਿਆ ਹੈ, ਦੁੱਖਾਂ ਦਾ ਪਹਾੜ ਇਸ ਪਰਿਵਾਰ ਤੇ ਟੁੱਟਿਆ। 23 ਸਾਲਾਂ ਨੌਜਵਾਨ ਪੁੱਤ ਦੀ ਮੌਤ ਹੋ ਜਾਣੀ। ਧੰਨ ਜਿਗਰਾ ਉਸ ਪਿਓ ਦਾ ਜਿਸ ਨੇ ਆਪਣੇ ਬੇਟੇ ਦੀ ਮ੍ਰਿਤਕ ਦੇਹ ਨੂੰ ਇੰਗਲੈਂਡ ਦੇ ਵਿੱਚ ਲੱਭਿਆ, ਫਿਰ ਉਹਨੂੰ ਆਪਣੇ ਇੱਥੇ ਗ੍ਰਹਿ ਸਥਾਨ ਉਸੇ ਹੱਥਾਂ ਦੇ ਨਾਲ ਉਹਦੀ ਮ੍ਰਿਤਕ ਦੇਹ ਨੂੰ ਅਗਨ ਭੇਂਟ ਕਰਦੇ ਹੋਏ। ਇਸ ਪਰਿਵਾਰ ਨੇ ਕਦੇ ਨਹੀਂ ਸੋਚਿਆ ਸੀ ਕਿ ਜਿਸ ਪੁੱਤ ਦੇ ਚੰਗੇ ਭਵਿੱਖ ਲਈ ਉਹਨੂੰ ਚੰਗੀ ਸਿੱਖਿਆ ਲਈ ਵਿਦੇਸ਼ ਭੇਜ ਰਹੇ ਹਾਂ, ਉਹ ਇਸ ਤਰੀਕੇ ਦੇ ਨਾਲ ਡੱਬੇ ਦੇ ਵਿੱਚ ਬੰਦ ਹੋ ਕੇ ਘਰ ਪਰਤੇਗਾ। ਧੰਨ ਉਸ ਮਾਂ ਦਾ ਜਿਗਰਾ ਜਿਹਦੀਆਂ ਅੱਖਾਂ ਦੇ ਸਾਹਮਣੇ ਉਹਦੇ ਬੇਟੇ ਦਾ ਅੰਤਿਮ ਸੰਸਕਾਰ ਹੋ ਰਿਹਾ। ਘਰ ਦੇ ਬਜ਼ੁਰਗ, ਘਰ ਦੇ ਰਿਸ਼ਤੇਦਾਰ, ਹਰੇਕ ਉਸ ਵਿਅਕਤੀ ਦੀਆਂ ਅੱਖਾਂ ਨਮ ਨੇ ਜੋ ਇਸ ਵੇਲੇ ਸ਼ਮਸ਼ਾਨ ਭੂਮੀ ਦੇ ਵਿੱਚ ਮੌਜੂਦ ਨੇ। ਪਰਿਵਾਰ ਵਾਸਤੇ ਬੇਹੱਦ ਔਖਾ ਸਮਾਂ। ਹਰੇਕ ਉਸ ਵਿਅਕਤੀ ਦੀਆਂ ਅੱਖਾਂ ਨਮ ਨੇ ਜੋ ਇਸ ਵਕਤ ਗੁਰਦੁਆਰਾ ਸਾਹਿਬ ਵਿਖੇ ਨਾਲ ਹੁਣ ਇੱਥੇ ਗੁਰਦੁਆਰਾ ਸਾਹਿਬ 'ਚ ਪਾਠ ਹੋਏਗਾ। ਮਾਂ ਪਿਓ ਦੇ ਨਾਲ ਰਿਸ਼ਤੇਦਾਰ ਦੁੱਖ ਵੰਡਾਉਂਦੇ ਹੋਏ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਸਦੱਸਿਆਂ ਦੇ ਨਾਲ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਇਸ ਪਰਿਵਾਰ ਨੂੰ।
ਬਿਲਕੁਲ ਜੀ, ਬਿਲਕੁਲ, ਬਹੁਤ ਬਹੁਤ ਘਾਟਾ ਪਿਆ।
ਧੰਨ ਜਿਗਰਾ ਉਸ ਪਿਓ ਦਾ ਜਿਹਨੇ ਤੁਰਨਾ ਫਿਰਨਾ ਸਿਖਾਇਆ ਤੇ ਅੱਜ ਆਪਣੇ ਹੱਥਾਂ ਦੇ ਨਾਲ ਅਗਨ ਪੇਂਟ ਕੀਤਾ।
ਬਹੁਤ ਬਿਲਕੁਲ ਜੀ, ਬਿਲਕੁਲ। ਬਹੁਤ ਮਾੜੀ ਗੱਲ ਹੋਈ ਜੀ। ਬਹੁਤ ਜਵਾਨ ਬੱਚਾ ਜੀ, ਜਿਨ੍ਹਾਂ ਨੇ ਅੱਗੇ ਕਾਰੋਬਾਰ ਪਿਓ ਦਾ ਸੰਭਾਲਣਾ ਸੀ। ਬਹੁਤ ਮਾੜੀ ਗੱਲ ਹੋਈ।
ਹਰੇਕ ਉਸ ਵਿਅਕਤੀ ਦੀਆਂ ਅੱਖਾਂ ਨਮ ਨੇ ਜੋ ਇਸ ਵਕਤ ਇਸ ਸ਼ਮਸ਼ਾਨ ਭੂਮੀ ਦੇ ਵਿੱਚ ਮੌਜੂਦ ਹੈ। ਹਰੇਕ ਵਿਅਕਤੀ ਇਹੀ ਗੱਲ ਆਖ ਰਿਹਾ ਕਿ ਕਦੇ ਵੀ ਉਸ ਮਾਂ ਪਿਓ ਨੇ ਨਹੀਂ ਸੋਚਿਆ ਕਿ ਜਿਸ ਤਰੀਕੇ ਦੇ ਨਾਲ ਜੋ ਹਾਲਾਤ ਅੱਜ ਬਣੇ ਨੇ, ਪਰਿਵਾਰ ਦੇ ਨਾਲ ਇਹ ਹਾਦਸਾ ਵਾਪਰਿਆ, ਜੋ ਇਹ ਘਟਨਾ ਵਾਪਰੀ ਹੈ।
ਹੋਰ ਤਸਵੀਰਾਂ ਦੇ ਨਾਲ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਇੱਥੋਂ ਤਸਵੀਰਾਂ ਜਲੰਧਰ ਦੇ ਮਾਡਲ ਟਾਊਨ ਤੋਂ, ਜਿੱਥੇ GURASHMAN ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ 15 ਦਸੰਬਰ ਨੂੰ ਉਸ ਦਾ ਜਨਮ ਦਿਨ ਸੀ। ਇੰਗਲੈਂਡ ਦੇ ਵਿੱਚ ਜਨਮ ਦਿਨ ਵਾਲੀ ਰਾਤ ਤੋਂ ਹੀ ਉਹ ਲਾਪਤਾ ਸੀ। ਘਰਦਿਆਂ ਨੂੰ ਜਦੋਂ ਇਸ ਸਾਰੇ ਮਾਮਲੇ ਦੀ ਜਾਣਕਾਰੀ ਮਿਲਦੀ ਹੈ ਤੇ ਪਰਿਵਾਰਕ ਸਦੱਸਿਆ ਉਹ ਇੰਗਲੈਂਡ ਲਈ ਰਵਾਨਾ ਹੁੰਦੇ ਨੇ। ਦੁਬਈ ਪਹੁੰਚਦੇ ਹੀ ਨੇ ਤੇ ਖਬਰ ਆ ਜਾਂਦੀ ਹੈ ਕਿ ਮ੍ਰਿਤਕ ਜਿਹੜੀ ਹੈ ਕਿ ਉਹ ਉਹਨੂੰ ਐਲਾਨਿਆ ਗਿਆ ਵਾ, GURASHMAN ਦੀ ਮੌਤ ਹੋ ਗਈ ਹੈ। ਮ੍ਰਿਤਕ ਫਿਰ ਦੇਹ ਜਿਹੜੀ ਹੈ ਕਿ ਉਹ ਜਲੰਧਰ 10 ਜਨਵਰੀ ਨੂੰ ਲਿਆਂਦੀ ਜਾਂਦੀ ਹੈ ਤੇ ਅੱਜ 11 ਜਨਵਰੀ ਨੂੰ ਜਲੰਧਰ ਦੇ ਸ਼ਮਸ਼ਾਨ ਘਾਟ ਵਿਖੇ ਜਿਹੜਾ ਕਿ ਉਹ ਅੰਤਿਮ ਅਰਦਾਸ ਕੀਤਾ ਜਾਂਦਾ। ਕਦੇ ਨਾ ਪੂਰਾ ਹੋਣ ਵਾਲਾ ਘਾਟਾ ਇਸ ਪਰਿਵਾਰ ਨੂੰ ਪਿਆ। ਭਾਟੀਆ ਪਰਿਵਾਰ ਪੀਟੀਸੀ ਡਾਇਰੇ ਵੱਲੋਂ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਜਿਹੜਾ ਕਿ ਉਹ ਸ਼ਰਧਾਂਜਲੀ ਦਿੱਤੀ ਜਾਂਦੀ ਹੈ। ਧੰਨਵਾਦ।